ਮੁਹੰਮਦ ਜੀ। ਆਓ ਬਾਪੂ ਜੀ, 2 ਮਿੰਟ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਕ ਵਾਰ Khan Saab ਉਹਨਾਂ ਦੇ ਫਾਦਰ ਸਾਹਿਬ ਉਹਨਾਂ ਲਈ ਜ਼ੋਰਦਾਰ ਤਾੜੀਆਂ ਵਜਾਓ ਬਈ, ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਬਾਪੂ ਦਾ ਕਰਕੇ ਅਸੀਂ ਆ। ਇੱਕ ਵਾਰ ਸਾਰੇ ਜਣੇ ਆਪਣੇ ਆਪਣੇ ਬਾਪੂ ਲਈ ਜ਼ੋਰਦਾਰ ਤਾੜੀ ਵਜਾਓ, ਆਪਣੇ ਆਪਣੇ ਬਾਪ ਲਈ ਜ਼ੋਰਦਾਰ ਤਾੜੀਆਂ। ਕਿਆ ਬਾਤ ਹੈ! ਇਹ ਬਾਪੂ ਦਾ ਆਸ਼ੀਰਵਾਦ ਹੈ। ਰੁਤਬਾ ਬਾਪ ਦਾ ਜੱਗ ਵਿੱਚ ਬਹੁਤ ਉੱਚਾ, ਜਗ੍ਹਾ ਬਾਪ ਦੀ ਕੋਈ ਨਹੀਂ ਲੈ ਸਕਦਾ। ਹਰ ਮਾਂ ਨੂੰ ਮਾਂ ਤਾਂ ਆਖ ਦਈਏ, ਪਰ ਬਾਪ ਕੋਈ ਨਹੀਂ ਕਿਸੇ ਨੂੰ ਕਹਿ ਸਕਦਾ। ਪੇਟ ਸਾਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤ ਮਜਬੂਰੀਆਂ ਦਾ। ਉਹਦੀ ਝਿੜਕ 'ਚ ਸਦਾ ਹੀ ਭਲਾ ਹੁੰਦਾ, ਗੁੱਸਾ ਕਰੀਏ ਨਾ ਬਾਪੂ ਦੀਆਂ ਘੂਰੀਆਂ ਦਾ। ਖੁਦ ਨੂੰ ਵਾਰ ਕੇ ਪੂਰੀਆਂ ਕਰੇ ਬਾਪੂ ਸੱਧਰਾਂ ਬੱਚੇ ਦੇ ਦਿਲ ਦੀਆਂ ਜੋ ਗੁੰਦੀਆਂ ਨੇ। ਇਸ ਗੱਲ 'ਚ ਰਤਾ ਨਾ ਝੂਠ ਕੋਈ, ਮੌਜਾਂ ਬਾਪੂ ਦੇ ਸਿਰ ਤੇ ਹੁੰਦੀਆਂ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਚਾਹੀਦੀਆਂ ਸਾਡੇ ਬਾਪੂ ਲਈ। ਸੋ ਬਾਪੂ ਨੇ ਇੰਨੀ ਮਿਹਨਤ ਕੀਤੀ, ਹਜੇ ਤੱਕ ਮਿਹਨਤ ਕਰ ਰਿਹਾ। ਉਹ ਕਹਿੰਦੇ, ਕੋਈ ਗੱਲ ਨਹੀਂ, ਤੂੰ ਆਪਣੇ ਪੈਸੇ ਕਮਾਉਣਾ, ਕਮਾਈ ਜਾ, ਮੈਂ ਆਪਣਾ ਕੰਮ ਨਹੀਂ ਛੱਡਣਾ। ਸੋ ਇੱਕ ਵਾਰ ਸਾਡੇ ਬਾਪੂ ਦੀ ਮਿਹਨਤ ਲਈ ਜ਼ੋਰਦਾਰ ਤਾੜੀਆਂ ਚਾਹੀਦੀਆਂ। ਆਓ ਜੀ Khan Saab.
ਇੱਕ ਵਾਰੀ ਬਾਪੂ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹਨਾਂ ਦੀਆਂ ਦੁਆਵਾਂ ਸਦਕਾ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹਾ ਹਾਂ। ਇਹਨਾਂ ਨੇ ਦੁਆਵਾਂ ਕੀਤੀਆਂ ਮੇਰੇ ਵਾਸਤੇ। ਹੁਣ ਤੁਹਾਨੂੰ ਪਤਾ ਹੈ ਕਿ ਮੈਂ ਆਪਣੇ ਜਨਮ ਦਿਨ ਦੇ ਉੱਤੇ ਮੈਂ ਕੁਝ ਨਹੀਂ ਕਰ ਸਕਦਾ ਇਹਨਾਂ ਵਾਸਤੇ। ਕੁਰਾਨ ਸ਼ਰੀਫ ਦੇ ਵਿੱਚ ਲਿਖਿਆ, ਕਹਿੰਦੇ ਵੀ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਨਾ, ਤੇ ਬੱਚਾ ਰੋਂਦਾ ਹੈ, ਤੇ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤੇ ਜਦੋਂ ਮਾਂ ਦੀ ਚੀਖ ਨਿਕਲਦੀ ਹੈ, ਤੇ ਤੁਸੀਂ ਜਿੰਨਾ ਮਰਜ਼ੀ ਕਰ ਲਓ ਆਪਣੇ ਮਾਂ-ਬਾਪ ਦਾ, ਆਪਣੀ ਮਾਂ ਦਾ ਜਿੰਨਾ ਮਰਜ਼ੀ ਤੁਸੀਂ ਅਦਬ ਕਰ ਲਓ, ਪਿਆਰ ਕਰ ਲਓ, ਜਿੰਨਾ ਮਰਜ਼ੀ ਕੁਛ ਕਰ ਲਓ, ਤੁਸੀਂ ਮਾਂ ਦਾ ਦੇਣਾ ਨਹੀਂ ਦੇ ਸਕਦੇ। ਉਹਦੀ ਇੱਕ ਚੀਖ ਦੇ ਬਰਾਬਰ ਵੀ ਨਹੀਂ ਤੁਹਾਡੀ ਸਾਰੀ ਜ਼ਿੰਦਗੀ ਦੀ ਸੇਵਾ। ਮਾਂ ਪਿਓ ਇਹ ਚੀਜ਼ ਆ। ਤੇ ਜਦੋਂ ਹੁਣ ਮੈਂ ਤਾਂ ਕੀ ਕਰ ਸਕਦਾ, ਮੈਂ ਕੁਛ ਨਹੀਂ ਕਰ ਸਕਦਾ ਇਹਨਾਂ ਵਾਸਤੇ, ਕਦੀ ਜ਼ਿੰਦਗੀ 'ਚ ਨਹੀਂ ਕੁਛ ਕਰ ਸਕਦਾ, ਇਹਨਾਂ ਦਾ ਮੈਂ ਮੁੱਲ ਨਹੀਂ ਮੋੜ ਸਕਦਾ, ਨਾ ਮੈਂ ਦੇਣਾ ਦੇ ਸਕਦਾ ਕਦੀ ਵੀ ਇਹਨਾਂ ਦਾ। ਪਰ ਖੁਸ਼ੀਆਂ ਹੁੰਦੀਆਂ ਨੇ। ਤੁਸੀਂ ਵੀ ਜਦੋਂ ਕੋਈ ਕੰਮ ਕਰਦੇ ਹੋ, ਇੱਕ ਪੇ ਵਾਸਤੇ ਹੁੰਦਾ ਹੈ ਕਿ ਉਹਦਾ ਪੁੱਤ ਆਪਣੀ ਕਮਾਈ ਦੇ ਨਾਲ, ਚਲੋ ਬਾਪੂ ਦਾ ਤਾਂ ਘਰ ਜਿਹੜਾ ਉਹ ਘਰ ਹੀ ਹੁੰਦਾ ਬੱਚੇ ਦਾ, ਪਰ ਜਦੋਂ ਇੱਕ ਬੱਚਾ ਆਪਣੀ ਮਿਹਨਤ ਦੀ, ਖੂਨ ਪਸੀਨੇ ਦੀ ਕਮਾਈ ਦੇ ਨਾਲ ਘਰ ਬਣਾ ਕੇ ਤੇ ਮਾਂ-ਬਾਪ ਨੂੰ ਗਿਫਟ ਕਰਦਾ ਹੈ, ਤੇ ਉਦੋਂ ਉਹ ਮਾਂ-ਬਾਪ ਹੀ ਜਾਣ ਸਕਦਾ। ਤੇ ਮੇਰੇ ਜਨਮ ਦਿਨ ਤੇ ਮੈਂ ਘਰ, ਕੋਠੀ ਇੱਕ ਮੈਂ ਮੇਰੀ ਫਗਵਾੜੇ ਮੈਂ ਲਈ ਹੈ, ਨਵਾਂ ਘਰ ਲਿਆ, ਤੁਸੀਂ ਸਾਰਿਆਂ ਨੂੰ ਪਤਾ ਹੀ ਹੋਣਾ, ਨਿਊਜ਼ ਦੇ ਵਿੱਚ ਵੀ ਬੜਾ ਚੱਲਿਆ ਸੀਗਾ। ਤੇ ਉਹ ਬੇਬੇ ਬਾਪੂ ਨੂੰ ਮੈਂ ਗਿਫਟ ਕੀਤੀ ਸੀਗੀ। ਤੇ ਮੈਂ ਇੰਨੇ ਜੋਗਾ ਹੈ ਨਹੀਂ ਵੀ ਮੈਂ ਇਹਨਾਂ ਵਾਸਤੇ ਕੁਛ ਕਰ ਸਕਾਂ, ਪਰ ਇਹਨਾਂ ਦਾ ਬਹੁਤ ਦਿਲ ਖੁਸ਼ ਹੋਇਆ ਸੀ। ਤੇ ਮੈਨੂੰ ਕਹਿੰਦੇ, "ਪੁੱਤਰਾ, ਸਾਨੂੰ ਇੰਨਾ ਹੀ ਸੀਗਾ।" ਮੈਨੂੰ ਇਹਨਾਂ ਨੇ ਇਹ ਕਹੀ ਜਾਣਾ ਵੀ ਪੁੱਤਰਾ, ਤੇਰੀ ਕੋਠੀ ਚਾਹੀਦੀ ਐ ਸਾਨੂੰ, ਤੇਰੀ ਕੋਠੀ ਚਾਹੀਦੀ ਐ ਸਾਨੂੰ। ਹੁਣ ਉਸ ਕੋਠੀ ਦੇ ਵਿੱਚ ਇਹਨਾਂ ਨੂੰ ਕੋਈ ਭਾਅ ਭਾੜਾ ਨਹੀਂ ਹੈ। ਉਹ ਇਹ ਕਹਿੰਦੇ ਵੀ ਪੁੱਤਰਾ, ਤੇਰਾ ਘਰ ਬਣ ਜਾਵੇ। ਤੁਸੀਂ ਇਹ ਦੇਖੋ, ਮਾਂ-ਬਾਪ ਕੈਸੀ ਚੀਜ਼ ਐ, ਆਪਣਾ ਨਹੀਂ ਕਦੀ ਸੋਚਦੇ, ਉਹ ਹਮੇਸ਼ਾ ਬੱਚੇ ਦਾ ਹੀ ਸੋਚਦੇ ਆ ਵੀ ਹਾਂ, ਤੇਰਾ ਹੋ ਜਾਵੇ, ਤੇਰਾ ਕੰਮ ਵਧੀਆ ਹੋ ਜਾਵੇ ਤੇ ਅਸੀਂ ਤਾਂ, ਸਾਨੂੰ ਕੀ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤੇਰੀ ਤੰਦਰੁਸਤੀ ਚਾਹੀਦੀ ਹੈ। ਜਦੋਂ ਸ਼ੋਆਂ ਤੋਂ ਜਾਂ ਕੰਮ ਤੋਂ ਕੋਈ ਆਉਂਦਾ ਅੱਧੀ ਅੱਧੀ ਰਾਤ ਨੂੰ, ਉਦੋਂ ਸਿਰਫ ਜਦੋਂ ਤੁਸੀਂ ਕੁੰਡਾ ਖੜਕਾਉਂਦੇ ਹੋ ਤੇ ਸਿਰਫ 2 ਮਿੰਟ ਦੇ ਵਿੱਚ ਕੁੰਡਾ ਖੁੱਲ੍ਹਦਾ ਜਿਹਦੀ ਮਾਂ ਹੁੰਦੀ ਹੈ, ਜਿਹਦੀ ਮਾਂ ਸਿਰ ਤੇ ਸਲਾਮਤ ਹੁੰਦੀ ਹੈ, 2 ਮਿੰਟ ਦੇ ਵਿੱਚ ਕੁੰਡਾ ਖੁੱਲ੍ਹਦਾ। ਪੁੱਤ ਆ ਕੇ, ਰੋਟੀ ਖਾਧੀ ਹੈ? ਕਹਿੰਦੇ ਨੇ ਵੀ ਰੋਟੀ ਖਾਧੀ ਹੈ ਕਿ ਨਹੀਂ, ਇਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਏ ਬਾਕੀ ਸਾਰੇ ਪੁੱਛਦੇ। ਇਹ ਸੱਚੀ ਗੱਲ ਹੈ। ਜਦੋਂ ਕੁੰਡਾ ਤੁਸੀਂ ਖੜਕਾਉਂਦੇ ਆ, 2 ਮਿੰਟ ਦੇ ਵਿੱਚ ਕੁੰਡਾ ਖੁੱਲ੍ਹਦਾ ਤੇ ਉਹ ਤੁਹਾਡੀ ਮਾਂ ਖੋਲ੍ਹਦੀ ਹੈ ਵੀ ਪੁੱਤ, ਰੋਟੀ ਖਾ ਲਈ ਹੈ? ਉਹਨੇ ਕੁਛ ਨਹੀਂ ਪੁੱਛਣਾ ਵੀ ਤੈਨੂੰ ਕਿੰਨੇ ਪੈਸੇ ਬਣੇ ਜਾਂ ਤੈਨੂੰ ਕੀ ਹੋਇਆ ਜਾਂ ਕਿੰਨੇ ਦਾ ਕੰਮ ਕਰਕੇ ਆਇਆ। ਉਹਨੇ ਕਹਿਣਾ, ਰੋਟੀ ਖਾਧੀ ਤੂੰ? ਇਹ ਚੀਜ਼ਾਂ ਹੁੰਦੀਆਂ ਨੇ। ਸੋ ਮੇਰੇ ਬਾਪੂ ਨੇ ਮੈਨੂੰ ਕਦੀ ਵੀ ਕਿਸੇ ਚੀਜ਼ ਤੋਂ ਰੋਕਿਆ ਨਹੀਂ, ਕਦੀ ਵੀ ਕਿਸੇ ਚੀਜ਼ ਦਾ ਮੈਨੂੰ ਥੋੜ ਨਹੀਂ ਹੋਣ ਦਿੱਤੀ ਤੇ ਮੈਂ ਬਾਪੂ ਦਾ ਦੇਣਾ ਕਦੀ ਦੇ ਨਹੀਂ ਸਕਦਾ। ਮੇਰੇ ਬਾਪੂ ਵਾਸਤੇ ਇੱਕ ਜਿਹੜਾ ਮੇਰਾ ਸਭ ਤੋਂ ਪੱਕਾ ਤੇ ਸਭ ਤੋਂ ਸੱਚਾ ਮੇਰਾ ਯਾਰ ਵੀ ਹੈ, ਮੇਰਾ ਦੋਸਤ ਵੀ ਹੈ, ਮੇਰਾ ਪਿਓ ਹੈ, ਮੇਰਾ ਭਰਾ ਵੀ ਹੈ, ਮੇਰਾ ਸਾਰਾ ਕੁਝ ਹੀ ਹੈ ਇਹ। ਇਹਦੇ ਤੋਂ ਇਮਾਨਦਾਰ ਕੋਈ ਇਨਸਾਨ ਹੋ ਨਹੀਂ ਸਕਦਾ ਮੇਰੇ ਵਾਸਤੇ। ਤੇ ਤਾੜੀਆਂ ਜ਼ੋਰਦਾਰ ਮਾਰੋ ਯਾਰ। ਮਿਹਰਬਾਨੀ, ਸ਼ੁਕਰੀਆ।
ਬਾਪੂ ਜੀ, ਇਹ ਕਿੱਦਾਂ ਲੱਗ ਰਿਹਾ ਤੁਹਾਡੇ ਅੱਜ ਮੁੰਡੇ ਦਾ ਨਾਂ ਪੂਰੀ ਦੁਨੀਆ ਵਿੱਚ ਹੈ?
ਬਹੁਤ ਵਧੀਆ। ਬਸ।
ਇਹ ਅੱਲਾ ਦੀ ਇਬਾਦਤ ਸਦਕਾ, ਅੱਲਾ ਦੇ ਕਰਮ ਸਦਕਾ ਇਮਰਾਨ ਦਾ ਜਨਮ ਤੁਹਾਡੇ ਘਰ ਵਿੱਚ ਹੋਇਆ ਤੇ ਇਨਸ਼ਾਅੱਲਾ ਜਿਹੜੀਆਂ ਖੁਸ਼ੀਆਂ ਰਹਿੰਦੀਆਂ, ਉਹ ਪੂਰੀਆਂ ਅੱਲਾ ਪਾਕ ਕਰੇ। ਇੱਕ ਵਾਰ ਜ਼ੋਰਦਾਰ ਤਾੜੀਆਂ ਇਮਰਾਨ Khan Saab. ਇਮਰਾਨ ਹੈ ਸਾਡੇ ਭਰਾ ਦਾ ਨਾਂ ਉਹਦਾ, ਤੇ Khan Saab ਨਾਮ ਦੇ ਨਾਲ ਤੁਸੀਂ ਸਾਰੇ ਜਾਣਦੇ ਹੋ। ਮੈਂ ਚਾਹੁੰਦਾ ਕਿ ਸਾਰੇ ਜਿੰਨੇ